ਜਦ ਮੈਂ ਮਰ ਜਾਣਾ ਨਾ, ਉਦੋਂ ਮੇਰੇ ਭੋਗ ਤੇ ਲੋਕਾਂ ਨੇ ਆਉਣਾ ਜਾਂ ਫਿਰ ਅਫਸੋਸ ਤੇ ਆਉਗੇ। ਆਉਂਦੇ ਹੀ ਹੁੰਦੇ ਜਿਵੇਂ ਅਫਸੋਸ ਤੇ, ਉਹਨਾਂ ਨੇ ਆ ਕੇ ਗੱਲਾਂ ਕਰਨੀਆਂ। ਅੱਜ ਮੇਰੀ ਕੱਲ੍ਹ ਹੀ ਗੱਲ ਹੋਈ ਅਮਰਜੀਤ ਨਾਲ, ਲੈਪਟਾਪ ਲੈਣਾ ਸੀ ਜਾਂ ਸੀ ਸੀ ਟੀ ਵੀ ਜਾਂ ਕੰਪਿਊਟਰ ਬਣਾਉਣੇ ਆ। ਬਹੁਤ ਸੋਹਣਾ ਸੀ ਯਾਰ ਬੰਦਾ, ਪਤਾ ਨਹੀਂ ਇੱਕਦਮ ਕੀ ਹੋ ਗਿਆ, ਬਸ ਸੁੱਤਾ ਹੀ ਰਹਿ ਗਿਆ ਜਾਂ ਸ਼ਾਇਦ ਸਾਇਲੈਂਟ ਅਟੈਕ ਆ ਗਿਆ ਇਹਨੂੰ ਕੋਈ, ਜਾਂ ਐਕਸੀਡੈਂਟ ਨਾਲ ਮਰ ਗਿਆ ਜਾਂ ਫਿਰ ਕਿਸੇ ਹੋਰ ਬਿਮਾਰੀ ਨਾਲ ਜਾਂ ਕਿਸੇ ਹੋਰ ਕਾਰਨ, ਜੋ ਵੀ ਕਾਰਨ ਹੁੰਦੇ ਆ ਮੌਤ ਦੇ, ਗੱਲਾਂ ਹੀ ਕਰਦੇ ਆ ਅੱਗੇ ਲੋਕੀ ਫਿਰ। ਜਾਂ ਫਿਰ ਲੋਕਾਂ ਨੇ ਗੱਲਾਂ ਕਰਨੀਆਂ, ਘੁੰਮਣ ਦਾ ਬਹੁਤ ਸ਼ੌਂਕ ਸੀਗਾ, ਘੁੰਮਦਾ ਹੀ ਰਹਿੰਦਾ ਸੀ, ਜਦੋਂ ਦੇਖੋ ਕਦੀ ਕਿੱਥੇ ਕਦੀ ਕਿੱਥੇ ਚੱਲ ਜਾਣਾ, ਸਟੇਟਸ ਪਾ ਦੇਣੇ, ਇਹ ਪਸੰਦ ਸੀ ਇਹਨੂੰ, ਉਹ ਪਸੰਦ ਸੀ। ਫਿਰ ਘਰਦਿਆਂ ਨੇ ਗੱਲਾਂ ਕਰਨੀਆਂ, ਜੇ ਸਾਨੂੰ ਪਤਾ ਹੁੰਦਾ ਇਹਨੇ ਇੰਨੀ ਜਲਦੀ ਚੱਲ ਜਾਣਾ ਤੇ ਹੋਰ ਵਕਤ ਬਿਤਾ ਲੈਂਦੇ, ਕਹਿ ਲੈਂਦੇ ਕਿ ਆਰਾਮ ਨਾਲ ਸਾਰੀ ਜ਼ਿੰਦਗੀ ਕੰਮ ਹੀ ਕੀਤਾ, ਬਥੇਰੀ ਚੀਜ਼ਾਂ ਬਣਾਈਆਂ, ਗੱਡੀ ਬਣਾ ਗਿਆ, ਫਲਾਨੀ ਚੀਜ਼ ਬਣਾ ਗਿਆ, ਵਕਤ ਬਿਤਾ ਲੈਂਦੇ, ਗੁਰਦੁਆਰੇ ਜਾ ਜਾਂਦੇ, ਮੱਥਾ ਟੇਕ ਆਉਂਦੇ। ਇਸੀ ਤਰ੍ਹਾਂ ਸ਼ਾਇਦ ਹੋ ਸਕਦਾ ਤੁਹਾਡੇ ਵੀ ਭੋਗ ਤੇ ਇੱਦਾਂ ਹੀ ਅਫਸੋਸ ਕਰਨ ਲੋਕੀ ਗੱਲਾਂ, ਮੇਰੇ ਨਹੀਂ ਕਿਸੇ ਦੇ ਵੀ ਕਰ ਸਕਦੇ ਆ। ਇਸੇ ਲਈ ਦੁਸ਼ਮਣੀਆਂ ਛੱਡੋ, ਕਿਸੇ ਦਾ ਲੈਣ ਦੇਣ ਕਰਨਾ ਉਹ ਕਲੀਅਰ ਕਰੋ। ਜਿਵੇਂ ਕਫਨ ਚਿੱਟੇ ਰੰਗ ਦੀ ਹੁੰਦੀ ਨਾ, ਇਸ ਤਰ੍ਹਾਂ ਕੇ ਆਪਣਾ ਜੀਵਨ ਬਣਾ ਲਓ ਸ਼ਾਂਤੀ ਨਾਲ, ਵਧੀਆ ਜ਼ਿੰਦਗੀ ਜੀਓ ਵੀ ਆਪਣੀ, ਕੁਛ ਨਹੀਂ ਰੱਖਿਆ, ਭੱਜ ਦੌੜ ਸਭ ਇੱਥੇ ਰਹਿ ਜਾਣਾ। ਜਿਵੇਂ ਸਾਡੇ ਵੀ ਬਜ਼ੁਰਗ ਪੂਰੇ ਹੋਏ ਨੇ, ਹੁਣ ਛੱਤਾਂ ਵਿੱਚ ਫੋਟੋਆਂ ਲੱਗੀਆਂ ਹੋਈਆਂ, ਉੱਦਾਂ ਹੀ ਸਾਡੀਆਂ ਫੋਟੋਆਂ ਲੱਗੀ ਰਹਿ ਜਾਣੀਆਂ। ਬਾਈ ਇਹੀ ਕਹਿਣਾ ਸੀਗਾ, ਕਰਜ਼ਾ ਸਿਰੇ ਜ਼ਿਆਦਾ ਨਾ ਚਾੜੋ, ਪਰ ਸ਼ੌਂਕ ਵੀ ਪੂਰੇ ਕਰੋ। ਕਰਜ਼ਾ ਉਤਰ ਜਾਂਦਾ ਕੋਈ ਗੱਲ ਨਹੀਂ, ਪਰ ਸ਼ੌਂਕ ਪੂਰੇ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ।